ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸ਼੍ਰੋਮਣੀ ਜਰਨੈਲ ਧੰਨ ਧੰਨ ਸ਼ਹੀਦ ਬਾਬਾ ਜੀਵਨ ਸਿੰਘ ਨੂੰ ਭਾਵੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮੈਂਬਰ ਪੰਚਾਇਤ ਸੁਖਦੇਵ ਸਿੰਘ, ਪਿੰਡ ਬਾਲਾ ਚੱਕ ਜੀ।
ਕੀ ਮਸਲਾ ਕੀ ਸਾਰਾ ਇਹ?
ਇਹ ਸਰ ਮਸਲਾ ਜਿਹੜਾ ਵਾ, ਇਹ ਬਾਦੀ ਥੇ ਦਾ ਥਾਂ ਵਾ, ਸਾਂਝਾ ਥਾਂ ਵਾ, ਸਾਰੇ ਪਿੰਡ ਦਾ ਸਾਂਝਾ ਥਾਂ ਵਾ। ਇਹਨਾਂ ਨੇ ਵੇਚਿਆ 46 ਲੱਖ ਰੁਪਏ ਦਾ ਸਰਦਾਰ ਅਵਤਾਰ ਸਿੰਘ ਨੂੰ, ਸਿਰਫ ਜੱਟਾਂ ਨੇ।
ਨਹੀਂ, ਮਤਲਬ ਰਾਏ ਨਹੀਂ ਕੀਤੀ ਗਈ?
ਨਹੀਂ, ਕੋਈ ਰਾਏ ਨਹੀਂ ਕੀਤੀ ਗਈ, ਨਾ ਸਾਨੂੰ ਪੁੱਛਿਆ ਹੀ ਗਿਆ ਤੇ ਨਾ ਕੋਈ ਸਾਡੇ ਨਾਲ ਕੋਈ ਰਾਏ ਹੋਈ ਹੈ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਇਹੋ ਕਰਦੇ ਹਾਂ ਕਿ ਜਾਂ ਤੇ ਸਾਨੂੰ ਅੱਧਾ ਥਾਂ ਦਿੱਤਾ ਜਾਵੇ ਤੇ ਜਾਂ ਜਿੰਨੇ ਦਾ 46 ਲੱਖ ਰੁਪਏ ਦਾ ਇਹਨਾਂ ਥਾਂ ਵੇਚਿਆ ਵਾ, ਉਹਦੇ ਵਿੱਚੋਂ 23 ਲੱਖ ਰੁਪਏ ਸਾਨੂੰ ਦਿੱਤਾ ਜਾਵੇ।
ਤੇ ਤੁਸੀਂ ਜਿਨ੍ਹਾਂ ਨੂੰ ਥਾਂ ਵੇਚਿਆ, ਉਹਨਾਂ ਨਾਲ ਕੀਤੀ ਕੋਈ ਗੱਲਬਾਤ?
ਉਹਨਾਂ ਨਾਲ ਕੀਤੀ, ਉਹ ਆਂਦੇ ਵੀ ਅਸੀਂ 46 ਲੱਖ ਰੁਪਏ ਉਹਨਾਂ ਨੂੰ ਦੇ ਦਿੱਤਾ।
ਤੇ ਵੇਚਿਆ ਕਿਹਨੇ, ਉਹਨਾਂ ਦਾ ਕੀ ਨਾਮ?
ਉਹਨਾਂ ਦਾ ਨਾਂ ਜੇ ਪ੍ਰਧਾਨ ਸਰਜੀਤ ਸਿੰਘ ਆ ਤੇ ਸਰਪੰਚ ਜਸਬੀਰ ਸਿੰਘ ਆ ਤੇ ਅਮਰ ਸਿੰਘ ਆ, ਇਹ ਹਰਦੇਵ ਸਿੰਘ ਆ ਨੰਬਰਦਾਰ। ਇਹ 11 ਮੈਂਬਰੀ ਕਮੇਟੀ ਆ ਇਹਨਾਂ ਦੀ ਤੇ ਇਹਨਾਂ 11 ਮੈਂਬਰਾਂ ਨੇ ਇਹ ਜਗ੍ਹਾ ਵੇਚਤੀ ਆ ਸਾਨੂੰ ਬਗੈਰ ਪੁੱਛਣ।
ਮਤਲਬ ਉਹਨਾਂ ਨਾਲ ਤੁਸੀਂ ਜਾ ਕੇ ਗੱਲ ਕੀਤੀ ਫਿਰ?
ਗੱਲ ਕੀਤੀ ਆ, ਉਹ ਆਂਦੇ ਤੁਸੀਂ ਜਿੱਥੇ ਤੁਹਾਡਾ ਜ਼ੋਰ ਲੱਗਦਾ ਲਾਓ, ਅਸੀਂ ਤੁਹਾਨੂੰ ਇੱਕ ਪੰਜਾ ਨਹੀਂ ਜੇ ਦੇਣਾ।
ਤੇ ਵਕਫ ਬੋਰਡ ਵਾਲੇ ਆਏ, ਉਹ ਕੀ ਕਹਿ ਕੇ?
ਵਕਫ ਬੋਰਡ ਦੀ ਜਗ੍ਹਾ ਨਹੀਂ ਨਿਕਲੀ, ਇਹ ਬਾਦੀ ਥੇ ਦੀ ਜਗ੍ਹਾ ਨਿਕਲੀ ਆ, ਸਾਂਝੀ ਥਾਂ ਨਿਕਲੀ ਆ।
ਉਹ ਜਿਹੜੇ ਗਰਾਊਂਡ ਦੇ ਨਾਲ ਜਿਹੜਾ ਉਹ ਬਣਾਇਆ ਜੱਜ ਘਰ ਜਿਹਾ, ਉਹ ਛੱਪੜ 'ਚ ਬਣਾਇਆ, ਉਹਦੇ ਬਾਰੇ ਕੀ ਕਹਿਣਾ?
ਉਹ ਵੀ ਬਾਦੀ ਥੇ ਦਾ ਹੀ।
ਉਹਦੇ ਵਿੱਚ ਵੀ ਮਤਲਬ ਜਿਹੜਾ
ਉਹ 'ਚ ਵੀ ਸਾਨੂੰ ਨਹੀਂ ਪੁੱਛਿਆ ਗਿਆ, ਉਹ ਵੀ ਦੋ ਢਾਈ ਕਨਾਲਾਂ ਇਹਨਾਂ ਕਬਜ਼ਾ ਕਰ ਲਿਆ। ਕੋਈ ਮਤਾ ਨਹੀਂ ਪਿਆ, ਕੋਈ ਗੱਲਬਾਤ ਨਹੀਂ ਹੋਈ।
ਕੀ ਸਰਕਾਰ ਕੋਲ ਕੀ ਮੰਗ ਕਰਦੇ?
ਅਸੀਂ ਸਰਕਾਰ ਕੋਲ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਸਾਡੇ ਬੱਚਿਆਂ ਨੂੰ ਵੀ ਗਰਾਊਂਡ ਹੋਵੇ।
ਸਰਜੀਤ ਸਿੰਘ ਮੇਰਾ ਨਾਂ, ਪਿੰਡ ਬਾਲਾ ਚੱਕ। ਮੈਂ ਇਹਨਾਂ ਦੇ ਕੋਲੋਂ ਕਮੇਟੀ ਨਾਲ ਆਪਣੀ ਨਾਲ ਸਲਾਹ ਕਰਕੇ ਗਿਆ ਸਾਂ ਵੀ ਆਪਾਂ ਜ਼ਿਆਦੇ ਜਣੇ ਜਾਵਾਂਗੇ ਤੇ ਰੌਲਾ ਪਊ, ਇੱਕ ਵਾਰੀ ਮੈਨੂੰ ਸਲਾਹ ਕਰ ਲੈਣ ਦਿਓ। ਇਹਨਾਂ ਨੇ ਮੈਨੂੰ ਇਹ ਜਵਾਬ ਦਿੱਤਾ, ਮੈਂ ਕਿਹਾ ਵੀ ਸਾਡਾ ਤਿਲ ਫੁੱਲ ਹਿੱਸਾ ਬਣਦਾ, ਗੁਰਦੁਆਰੇ ਲੱਗਣਾ ਚਾਹੀਦਾ। ਆਂਦੇ ਸੀ ਹਿੱਸੇ ਦਾ ਨਾਂ ਹੀ ਨਾ ਲਈ। ਮੈਂ ਕਿਹਾ ਕੀ ਗੱਲ, ਅਸੀਂ ਪਿੰਡ ਦੇ ਵਸੀਕ ਨਹੀਂ ਗੇ? ਆਂਦਾ ਨਾ ਨਾ, ਉਹ ਸਾਡੀ ਜਾਇਦਾਦ ਆ। ਸਾਰੀਆਂ ਜਾਇਦਾਦਾਂ ਜਿਹੜੀਆਂ ਸਾਂਝੀਆਂ ਉਹ ਇਹਨਾਂ ਦੀਆਂ ਹੋ ਗਈਆਂ ਤੇ ਜਨਾਬ ਅਸੀਂ ਕਿੱਧਰ ਜਾਵਾਂਗੇ? ਅਸੀਂ ਮਾਤੜ ਬੰਦੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਅੱਧ ਦਾ ਥਾਂ ਮਿਲਣਾ ਚਾਹੀਦਾ, ਨਹੀਂ ਤੇ ਫਿਰ ਇਹ ਜਿੱਥੇ ਸਰਕਾਰ ਜੋ ਇਹਨਾਂ ਛੱਪੜ ਦੀ ਜਗ੍ਹਾ ਵਲੀ ਆ ਨਾ, ਉਹਦਾ ਕੋਈ ਮਤਾ ਨਹੀਂ ਜੇ ਪਿਆ। ਬਿਨਾਂ ਮਤੇ ਤੋਂ ਜਗ੍ਹਾ ਇਹਨਾਂ ਵਲੀ ਆ, ਉਹ ਵੀ ਜਗ੍ਹਾ ਤੇ ਰੋਕ ਲੱਗਣੀ ਚਾਹੀਦੀ ਵੀ ਜਦ ਤੱਕ ਉਹਦਾ ਮਤਾ ਹੀ ਨਹੀਂ ਪਿਆ, ਇਹਨਾਂ ਜਗ੍ਹਾ ਕਿਸ ਤਰ੍ਹਾਂ ਵਲ ਲਈ ਜੀ?
ਇੱਕ ਜੰਜ ਘਰ ਬਣਾਇਆ,
ਇੱਕ ਨਾ ਜੰਜ ਘਰ ਬਣਾ ਲਿਆ, ਇੱਕ ਆਹ ਜਗ੍ਹਾ ਵੇਚ ਕੇ ਉੱਧਰ ਲਾ ਲਈ, ਅਸੀਂ ਕਿੱਧਰ ਜਾਈਏ? ਅਸੀਂ ਪਿੰਡ ਦੇ ਵਿੱਚ ਠੀਕ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੁਣ ਤੁਸੀਂ ਇਹ ਮੌਕੇ ਤੇ ਆ ਕੇ ਕੰਮ ਬੰਦ ਕਰਾਤਾ?
ਨਾ ਜੇ ਕੋਈ ਕਰਨੀ, ਅਜੇ ਬੰਦ ਨਹੀਂ ਉਹ ਕਰਨੇ, ਕਹਿੰਦੇ ਅਸੀਂ ਨਹੀਂ ਕਰਨਾ।
ਅਸੀਂ ਕਹਿੰਦੇ ਸਾਡੇ ਨਾਲ ਪਹਿਲਾਂ ਫੈਸਲਾ ਕਰ ਲਓ, ਕਹਿੰਦੇ ਨਹੀਂ, ਅਸੀਂ ਨਹੀਂ ਕਰਨਾ, ਜਿੱਥੇ ਜ਼ੋਰ ਲੱਗਦਾ ਤੁਹਾਡਾ ਲਾਓ। ਉਹਨਾਂ ਦਾ ਇਹ ਜਵਾਬ ਜੀ।
ਜੀ, ਕੀ ਨਾਂ ਜੀ ਆਪਣਾ ਤੇ ਕਿਹੜਾ ਪਿੰਡ ਹੈ?
ਮੈਂ ਜਸਵੀਰ ਸਿੰਘ, ਸਾਬਕਾ ਸਰਪੰਚ ਪਿੰਡ ਬਾਲਾ ਚੱਕ ਤੋਂ ਹਾਂ।
ਤੇ ਕੀ ਮਸਲਾ ਜੇ ਸਾਰਾ ਜਿਹੜਾ ਮੇਨ ਰੋਡ ਤੇ ਜਗ੍ਹਾ ਵਾ, ਉਹ ਤੁਹਾਡੇ ਤੇ ਬਲੇਮ ਕਰਦੇ ਪਏ ਆ ਵੀ 46 ਲੱਖ ਦੀ ਬਿਨਾਂ ਦੱਸਿਓ ਸਾਨੂੰ ਵੇਚਤੀ ਹੈ, ਸਾਡਾ ਵੀ ਵਿੱਚ ਅੱਧ ਦਾ ਹਿੱਸਾ ਬਣਦਾ।
ਵੇਖੋ ਜੀ, ਉਹ ਜਗ੍ਹਾ ਅਲਾਟਮੈਂਟ ਵਿੱਚ ਸਰਪੰਚ ਅਸਰ ਸਿੰਘ ਦੇ ਨਾਂ ਤੇ ਹੋਈ ਸੀ। ਅਸਰ ਸਿੰਘ ਸਰਪੰਚ ਨੇ ਗਾਂਹ ਇਹ ਜਗ੍ਹਾ ਗੁਰਦੁਆਰੇ, ਜੱਟ ਸਿੱਖ ਗੁਰਦੁਆਰੇ ਨੂੰ ਦੇ ਦਿੱਤੀ ਸੀ।
ਅੱਛਾ ਜੀ।
ਤੇ ਉਹ ਪਿਛਲੇ ਮਾਘੀ ਤੇ ਆ ਜਿਹੜੀ ਆਪਣਾ 2025, 2024 ਨੇ ਗੁਰਦੁਆਰੇ ਮਤਾ ਪਾਸ ਹੋਇਆ ਵੀ ਉਹ ਜਗ੍ਹਾ ਵੇਚ ਕੇ ਇੱਕ ਸਾਂਝਾ ਜੰਝ ਘਰ ਬਣਾਇਆ ਜਾਵੇ, ਜਿਸ ਨੂੰ ਹਰ ਇੱਕ ਵਰਗ ਵਰਤ ਸਕਦਾ ਹੈ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਵੱਡੇ ਵੱਡੇ ਲੋਕ ਤੇ ਪੈਲਸਾਂ 'ਚ ਕੰਮ ਕਰਦੇ, ਸਿਰਫ ਅਸੀਂ ਗਰੀਬ ਆਦਮੀਆਂ ਵਾਸਤੇ ਇਹ ਜੰਝ ਘਰ ਬਣਾਇਆ।
ਉਹ ਕਹਿੰਦੇ ਵੀ ਛੱਪੜ ਦੀ ਜਗ੍ਹਾ ਵਲ ਕੇ ਵੀ ਸਾਡਾ ਹਿੱਸਾ ਬਣਦਾ ਸੀ ਤੇ ਇਹਨਾਂ ਨੇ ਆਹ ਜੰਝ ਘਰ ਬਣਾਤਾ।
ਨਹੀਂ, ਵੇਖੋ ਜੀ, ਛੱਪੜ ਦੀ ਜਗ੍ਹਾ ਪੰਚਾਇਤ ਦੇ ਹੱਕ 'ਚ ਹੀ ਆਉਂਦੀ ਆ, ਪੰਚਾਇਤ ਦੀ ਸਹਿਮਤੀ ਹੈ, ਪੰਚਾਇਤ ਦੇ, ਕਿਉਂਕਿ ਇਹ ਜਗ੍ਹਾ ਕੋਈ 15-20 ਸਾਲ ਤੋਂ ਇਸ ਦਾ ਵੀ ਪਹਿਲਾਂ ਅਸੀਂ ਮਿੱਟੀ ਮੁੱਟੀ ਪਾਉਂਦੇ ਰਹੇ 15-20 ਸਾਲ ਤੋਂ, ਫਿਰ ਪਿਛਲੇ ਸਾਲ ਇਹ ਜਗ੍ਹਾ ਵੇਚ ਕੇ ਫਿਰ ਅਸੀਂ ਇਹ ਜੰਝ ਘਰ ਗਰੀਬ ਜਨਤਾ ਵਾਸਤੇ ਬਣਾਇਆ, ਅਮੀਰਾਂ ਵਾਸਤੇ ਨਹੀਂ। ਅਮੀਰ ਤੇ ਤੁਹਾਨੂੰ ਪਤਾ ਵੀ ਪੈਲਸਾਂ 'ਚ ਕੰਮ ਜਾ ਕੇ ਕਰਾਉਂਦੇ ਆ।
ਕਿਸ ਤਰ੍ਹਾਂ ਤੁਸੀਂ ਵੇਖਦੇ ਜੇ ਸਰਦਾਰ ਸਾਹਿਬ, ਇਹ ਮਸਲਾ ਜਿਹੜਾ ਕਿਸ ਤਰ੍ਹਾਂ ਨਿਬੜ ਸਕਦਾ?
ਵੇਖੋ ਜੀ, ਅਸੀਂ ਤਾਂ ਉਹਨਾਂ ਨੂੰ ਆਖਿਆ, ਮੌਕੇ ਮੌਜੂਦਾ ਸਰਪੰਚ, ਇਹਨਾਂ ਨੂੰ ਆਖਿਆ ਦੋ ਚਾਰ ਬੰਦੇ ਬਹਿ ਕੇ ਆ ਕੇ ਗੱਲ ਕਰ ਲਓ, ਜੋ ਸਾਡੇ ਵੱਲੋਂ ਗੁਰਦੁਆਰੇ ਕੋਲ ਬਣਦਾ ਹੋਊਗਾ ਥੋੜ੍ਹੀ ਬਹੁਤੀ ਸੇਵਾ ਤੁਹਾਨੂੰ ਦਵਾਂ। ਅੱਗੇ ਵੀ ਇਹਨਾਂ ਨੂੰ 1 ਲੱਖ ਰੁਪਇਆ ਇਕੱਠਾ ਕਰਕੇ ਦਿੱਤਾ ਗੁਰਦੁਆਰੇ ਚਲਾਉਣ ਵਾਸਤੇ।
ਹਰ ਸਾਲ ਦੇ
ਹਰ ਸਾਲ ਲਈਦੇ ਪੈਸੇ ਉਹਨਾਂ ਨੂੰ ਦੇਈਦੇ।
ਹਾਂਜੀ।
ਮੇਰਾ ਨਾਂ ਕੁਲਦੀਪ ਸਿੰਘ ਹੈ ਜੀ।
ਤੇ ਤੁਸੀਂ ਪਿੰਡ 'ਚ ਮਤਲਬ ਤੁਹਾਡੀ ਨੂੰਹ ਰਾਣੀ ਸਰਪੰਚ?
ਹਾਂਜੀ, ਹਾਂਜੀ, ਨੂੰਹ ਰਾਣੀ ਸਰਪੰਚ ਹੈ ਜੀ।
ਸਰਪੰਚ ਸਾਹਿਬ, ਇਹਨਾਂ ਦਾ ਸਾਰਾ ਮਸਲਾ?
ਅਸੀਂ ਤੇ ਇਹਨਾਂ ਨੂੰ ਬਹਿ ਕੇ ਸਮਝਾਵਾਂਗੇ ਜੀ, ਇਹਨਾਂ ਦਾ ਮਸਲਾ ਹੱਲ ਕਰਾਵਾਂਗੇ। ਅਸੀਂ ਹੁਣੇ ਵੀ ਆਹਨੇ ਆਂ ਵੀ 8-10 ਬੰਦੇ ਉਧਰੋਂ ਆ ਜਾਣ ਤੇ ਇਧਰੋਂ ਵੀ ਹੋ ਜਾਣ, ਸਾਰੇ ਅਸੀਂ ਸਮਝੌਤਾ ਕਰਾਵਾਂਗੇ ਇਹਨਾਂ ਜੀ।
ਮਤਲਬ ਉਹਨਾਂ ਨੂੰ ਵੀ ਉਹਨਾਂ ਦਾ ਬਣਦਾ ਜਵਾਬ?
ਹਾਂਜੀ, ਹਾਂਜੀ, ਕੋਈ ਦਵਾਵਾਂਗੇ, ਜੋ ਹੱਕ ਬਣਦਾ ਦਵਾਵਾਂਗੇ। ਮੈਂ ਤਾਂ ਅੱਗੇ ਵੀ 3-4 ਦਿਨ ਪਹਿਲਾਂ ਇਹਨਾਂ ਨੂੰ ਉਹ ਕੀਤਾ ਵੀ 10 ਜਣੇ ਆ ਜਾਓ ਤੁਸੀਂ, ਵੀ ਤੁਹਾਡਾ ਸਮਝੌਤਾ ਕਰਾ ਦਿੰਨੇ ਆਂ ਤੁਹਾਡਾ। ਉਹ ਆਇਆ ਹੀ ਕੋਈ ਨਹੀਂ, ਆਂਹਦੇ ਸਾਨੂੰ ਇਹਨਾਂ ਜਵਾਬ ਦਿੱਤਾ। ਮੈਂ ਜਵਾਬ ਇਹ ਆਂਹਦੇ ਸੀ ਕੋਈ ਜਵਾਬ ਨਹੀਂ ਦਿੱਤਾ।
ਠੀਕ।
ਹਾਂਜੀ, ਹਾਂਜੀ।